ਮੁੰਡਾ ਮੇਰਾ ਮੰਜੇ ਤੇ ਆ।
ਅੱਛਾ।
ਤੇ ਛੱਤ ਟੁੱਟੀ ਸਾਰੀ, ਚੋਣ ਡਈ ਆ।
ਅੱਛਾ ਜੀ।
ਤੇ ਬਹੁਤ ਅਸੀਂ ਤੰਗ ਆ, ਰੋਟੀ ਤੋਂ ਵੀ ਬੈਠੇ ਆ।
ਜਿਹੜੇ ਗਰੀਬ ਪਰਿਵਾਰ, ਜਿੱਦਾਂ ਵਿਧਵਾ ਭੈਣਾਂ ਹੋ ਗਈਆਂ, ਉਹਨਾਂ ਨੂੰ ਨਗਦ ਰਾਸ਼ੀ ਅਸੀਂ ਦੇ ਕੇ ਜਾਵਾਂਗੇ। ਬਰਸਾਤ ਦੇ ਸੱਤਾਂ ਚੋਣ ਡਈਆਂ, ਕੋਠੇ ਢੱਠ ਗਏ ਆ। ਜਿਸ ਭੈਣ ਦਾ ਕੋਠਾ ਵੀ ਢੱਠ ਗਿਆ, ਉਹਨਾਂ ਨੂੰ ਨਗਦ ਰਾਸ਼ੀ ਦੇ ਕੇ ਜਾਵਾਂਗੇ। ਜੇ ਪ੍ਰਮਾਤਮਾ ਨੇ ਆਪਾਂ ਨੂੰ ਰੋਜੀ ਰੋਟੀ ਦਿੱਤੀ ਆ ਤੇ ਆਪਣਾ ਫਰਜ਼ ਵੀ ਆਪਾਂ ਗਰੀਬ ਪਰਿਵਾਰਾਂ ਦੀ ਜਾ ਕੇ ਸਾਰ ਲਈਏ, ਭਾਵੇਂ ਕੋਈ ਵੀ ਭਾਈਚਾਰਾ ਹੋਵੇ।
ਮੇਰਾ ਆਦਮੀ ਦਾ ਪਹਿਲਾਂ ਐਕਸੀਡੈਂਟ ਹੋ ਗਿਆ ਸੀ, ਉਹ ਵੀ ਨਹੀਂ ਹੈਗੇ, ਤੇ ਮੇਰਾ ਬੱਚਾ ਸੀ, ਉਹ ਵੀ ਨਹੀਂ ਹੈਗੇ।
ਜੀ ਜੀ।
ਤੇ ਮਤਲਬ ਮੈਂ ਬੜਾ ਔਖਾ ਕੰਮ ਚੱਲਣ ਡਿਆ ਮੇਰਾ ਕੱਲੀ ਦਾ।
ਇਸ ਵਕਤ ਮੌਜੂਦ ਹਾਂ ਅਸੀਂ ਜੰਡਿਆਲਾ ਗੁਰੂ ਹਲਕੇ ਦੇ ਪਿੰਡ ਤਰਸਿੱਕਾ ਦੇ ਵਿੱਚ। ਤਾਂ ਤਸਵੀਰ ਮੈਂ ਕੈਮਰਾਮੈਨ ਸਾਥੀ ਨੂੰ ਕਹਾਂਗਾ ਵਿਖਾ ਦਿੱਤੀ ਜਾਵੇ, ਜਿੱਥੇ ਕਿ ਲਗਾਤਾਰ ਜਿਹੜਾ ਉਹ ਧੰਨ ਬਾਬਾ ਜੀਵਨ ਸਿੰਘ ਸਰਬ ਸਾਂਝੀ ਸੇਵਾ ਸੁਸਾਇਟੀ ਵੱਲੋਂ, ਜਿਸ ਤਰ੍ਹਾਂ ਕਿ ਹੁਣ ਆਪਾਂ ਦੇਖ ਰਹੇ ਹਾਂ ਕਿ Punjab ਦੇ ਵਿੱਚ ਹੜ੍ਹਾਂ ਦੀ ਵੀ ਸਥਿਤੀ ਹੈ ਅਤੇ ਨਾਲ ਹੀ ਜਿਹੜੀਆਂ ਬਰਸਾਤਾਂ ਪੈ ਰਹੀਆਂ ਨੇ, ਜਿਸ ਦੇ ਕਾਰਨ ਲੋਕਾਂ ਨੂੰ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ। ਜਿੱਥੇ ਦਰਿਆਵਾਂ ਨੇੜੇ ਹਥਾੜ ਏਰੀਏ 'ਚ ਵੱਸਦੇ ਲੋਕਾਂ ਦਾ ਬੁਰਾ ਹਾਲ ਹੈ, ਉੱਥੇ ਹੀ ਜੇ ਗੱਲ ਕੀਤੀ ਜਾਵੇ ਤਾਂ ਪਿੰਡਾਂ ਵਿੱਚ ਰਹਿ ਰਹੇ ਜਿਨ੍ਹਾਂ ਦੀਆਂ ਲੋਕਾਂ ਦੀਆਂ ਛੱਤਾਂ ਚੋਂਦੀਆਂ ਨੇ, ਹੋਰ ਲੋੜਾਂ ਜਿਨ੍ਹਾਂ ਲੋਕਾਂ ਦੀਆਂ ਉਹ ਨਹੀਂ ਪੂਰੀਆਂ ਹੋ ਰਹੀਆਂ, ਬਾਰਿਸ਼ ਦੇ ਕਰਕੇ ਦਿਹਾੜੀ ਵੀ ਨਹੀਂ ਮਿਲ ਰਹੀ, ਜਿਸ ਦੇ ਕਾਰਨ ਉਹਨਾਂ ਦੇ ਘਰ ਦੇ ਵਿੱਚ ਰਾਸ਼ਨ ਦੀ ਕਮੀ ਹੋਣ ਦੇ ਕਾਰਨ, ਕੋਠਿਆਂ ਦੀ ਛੱਤ ਚੋਣ ਦੇ ਕਾਰਨ ਅੱਗ ਵੀ ਨਹੀਂ ਬਲਦੀ ਚੁੱਲ੍ਹੇ ਦੇ ਵਿੱਚ, ਜਿਸ ਦੇ ਕਾਰਨ ਰੋਟੀ ਤੋਂ ਵੀ ਇਹ ਲੋਕ ਜਿਹੜੇ ਨੇ ਉਹ ਆਤਰ ਰਹਿੰਦੇ ਨੇ। ਸੋ ਬਰਸਾਤ ਨੇ, ਪਾਣੀ ਨੇ ਇੱਕ ਵੱਡੀ ਮਾਰ ਤੇ ਮਾਰੀ ਹੈ ਅਤੇ ਉੱਥੇ ਸਮਾਜ ਸੇਵੀਆਂ ਦੇ ਵੱਲੋਂ ਵੀ ਲਗਾਤਾਰ ਜਿਹੜਾ ਗਰਾਊਂਡ ਜ਼ੀਰੋ ਤੇ ਆ ਕੇ ਸਾਰ ਲਈ ਜਾ ਰਹੀ ਹੈ। ਸਾਡੇ ਨਾਲ ਭਾਈ ਮਨਜੀਤ ਸਿੰਘ ਜੀ ਦੇਲਾਂਵਾਲ ਮੌਜੂਦ ਨੇ, ਜੋ ਕਿ ਸਰਬ ਸਾਂਝੀ ਸੇਵਾ ਸੁਸਾਇਟੀ ਦੇ ਮੁੱਖ ਸੇਵਾਦਾਰ ਵੀ ਨੇ ਤੇ ਅੱਜ ਜੰਡਿਆਲਾ ਗੁਰੂ ਹਲਕੇ ਦੇ ਵਿੱਚ ਲਗਾਤਾਰ ਵਿਚਰ ਰਹੇ ਨੇ। ਗੱਲਬਾਤ ਕਰ ਲੈਂਦੇ ਆ। ਭਾਈ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ। ਭਾਈ ਸਾਹਿਬ ਜੀ, ਕਿਹੜੇ ਪਿੰਡ ਆਪਾਂ ਇਸ ਵੇਲੇ ਪਹੁੰਚੇ, ਕੀ ਲੋਕਾਂ ਨੇ ਮੁਸ਼ਕਲਾਂ ਦੱਸੀਆਂ ਤੇ ਕੀ ਤੁਸੀਂ ਜਿਹੜਾ ਭਰੋਸਾ ਦਵਾਇਆ?
ਮਹਾਰਾਜ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਜੀਵਨ ਸਿੰਘ ਸਰਬ ਸਾਂਝੀ ਸੇਵਾ ਸੁਸਾਇਟੀ Punjab ਪਿੰਡ ਤਰਸਿੱਕੇ ਪਹੁੰਚੇ ਆ।
ਜੀ। ਜੀ ਜੀ।
ਸੰਗਤ ਨਾਲ ਮਿਲੇ ਆ ਤੇ ਸਾਡੇ ਸਤਨਾਮ ਭਾਜੀ ਹੋਰ ਇਹਨਾਂ ਦੀ ਸਮੁੱਚੀ ਟੀਮ ਸਾਡੇ ਨਾਲ ਮੌਜੂਦ ਆ।
ਜੀ।
ਜੋ ਵੀ ਸਹਾਇਤਾ ਦੀ ਇਹਨਾਂ ਨੂੰ ਜ਼ਰੂਰਤ ਸੀ, ਉਹ ਮੈਨੂੰ ਫੋਨ ਕਰਦੇ ਸੀ, ਇਹਨਾਂ ਕੋਲ ਪਹੁੰਚ ਜਾਂਦੀ ਸੀ।
ਜੀ।
ਇਸ ਵਕਤ ਅਸੀਂ ਜਿਹੜੇ ਗਰੀਬ ਪਰਿਵਾਰ, ਜਿੱਦਾਂ ਵਿਧਵਾ ਭੈਣਾਂ ਹੋ ਗਈਆਂ, ਉਹਨਾਂ ਨੂੰ ਨਗਦ ਰਾਸ਼ੀ ਅਸੀਂ ਦੇ ਕੇ ਜਾਵਾਂਗੇ।
ਜੀ।
ਜਿਹੜਾ ਇਹਨਾਂ ਨੂੰ ਬਰਸਾਤ ਦੇ ਸੱਤਾਂ ਚੋਣ ਡਈਆਂ, ਕੋਠੇ ਢੱਠ ਗਏ ਆ, ਜਿਸ ਭੈਣ ਦਾ ਕੋਠਾ ਵੀ ਢੱਠ ਗਿਆ, ਉਹਨਾਂ ਨੂੰ ਨਗਦ ਰਾਸ਼ੀ ਦੇ ਕੇ ਜਾਵਾਂਗੇ। ਕੋਈ ਵੀ ਤਕਲੀਫ ਹੈ ਇਹਨਾਂ ਨੂੰ, ਉਹ ਅਸੀਂ ਪੂਰੀ ਕਰਾਂਗੇ ਸੰਸਥਾ।
ਹੁਣ ਇਹ ਕਿੰਨਾ ਸਮਾਂ ਹੋ ਗਿਆ ਜਿਹੜਾ ਇੱਥੇ ਸੇਵਾ ਕਰਦਿਆਂ ਨੂੰ, ਸੁਸਾਇਟੀ ਸੋਚ ਕੀ ਸੀ?
ਮਹਾਰਾਜ, ਸੇਵਾ ਕਰਦਿਆਂ ਨੂੰ 2.5 ਤੋਂ 3 ਸਾਲ ਹੋ ਗਏ ਆ। ਇੱਕ ਗਰੀਬ ਪਰਿਵਾਰ ਚੋਂ ਉੱਠ ਕੇ ਅੱਜ ਦੀ ਡੇਟ ਦੇ ਵਿੱਚ ਪੂਰੇ ਦੇਸ਼ਾਂ ਵਿਦੇਸ਼ਾਂ ਵਿੱਚ ਕਾਰੋਬਾਰ ਆ ਵੱਡੀ ਕੰਪਨੀ ਆ।
ਜੀ,
ਤੇ ਇਸ ਕਰਕੇ ਗਰੀਬ ਪਰਿਵਾਰ ਚ ਉੱਠੇ ਆ ਤੇ ਗਰੀਬ ਪਰਿਵਾਰ ਦਾ ਜੇ ਪ੍ਰਮਾਤਮਾ ਨੇ ਆਪਾਂ ਨੂੰ ਰੋਜੀ ਰੋਟੀ ਦਿੱਤੀ ਆ ਤੇ ਆਪਣਾ ਫਰਜ਼ ਵੀ ਆਪਾਂ ਗਰੀਬ ਪਰਿਵਾਰਾਂ ਦੀ ਜਾ ਕੇ ਸਾਰ ਲਈਏ, ਭਾਵੇਂ ਕੋਈ ਵੀ ਭਾਈਚਾਰਾ ਹੋਵੇ ਉਹਨਾਂ ਦੀ ਪਰਮਾਤਮਾ ਨੇ ਇੰਨਾ ਕੁਝ ਦਿੱਤਾ ਆ ਵੀ ਜੋ ਪਰਮਾਤਮਾ ਨੇ ਸਾਨੂੰ ਕੁਝ ਦਿੱਤਾ ਵਾ ਤਾਂ ਉਹ ਇਹਨਾਂ ਨੂੰ ਵੀ ਪਰਮਾਤਮਾ ਦੇਵੇ, ਸਾਡੀ ਤੇ ਇਹੀ ਬੇਨਤੀ ਹੈ।
ਜੀ। ਜੀ।
ਇਸ ਕਰਕੇ ਧੰਨ ਧੰਨ ਬਾਬਾ ਜੀਵਨ ਸਿੰਘ ਸਰਬ ਸਾਂਝੀ ਸੇਵਾ ਸੁਸਾਇਟੀ ਕੋਈ ਵੀ ਜਾਤ ਬਰਾਤ ਹੋਵੇ ਉਹਦੀ ਜਾ ਕੇ ਸਾਰ ਲੈਂਦੀ ਆ। ਆਉਣ ਵਾਲੇ ਸਮੇਂ ਦੇ ਵਿੱਚ ਜਿੱਦਾਂ ਜਿੱਦਾਂ ਸੰਗਤ ਦਾ ਸੰਯੋਗ ਮਿਲੂਗਾ ਤਾਂ ਸੁਸਾਇਟੀ ਵੱਧ ਚੜ੍ਹ ਕੇ ਸੇਵਾ ਕਰੂਗੀ।
ਜੀ। ਹੋਰ ਵੀ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਪਿੰਡ ਦੇ ਵਾਸੀ ਜਿਹੜੇ ਲੋਕ ਇੱਥੇ। ਮਾਤਾ ਜੀ, ਕੀ ਨਾਮ ਤੁਹਾਡਾ?
ਪ੍ਰਕਾਸ਼ ਕੌਰ।
ਕੀ ਹਾਲਾਤ ਨੇ ਘਰਾਂ ਦੇ ਤੇ ਅੱਜ?
ਬਹੁਤ ਮਾੜੇ ਜੇ, ਮੁੰਡਾ ਮੇਰਾ ਮੰਜੇ ਤੇ ਆ।
ਅੱਛਾ।
ਤੇ ਛੱਤ ਟੁੱਟੀ ਸਾਰੀ ਚੋਣ ਡਈ ਆ।
ਅੱਛਾ ਜੀ।
ਤੇ ਬਹੁਤ ਅਸੀਂ ਤੰਗ ਆ, ਰੋਟੀ ਤੋਂ ਵੀ ਬੈਠੇ ਆ।
ਕੋਈ ਹੁਣ ਤੱਕ ਪਹੁੰਚਿਆ ਸਾਰ ਲੈਣ ਦੇ ਲਈ ਜਾਂ ਨਹੀਂ?
ਨਹੀਂ, ਕੋਈ ਨਹੀਂ ਪਹੁੰਚਿਆ।
ਜੀ।
ਹਾਂ ਤੇ ਕਣਕ ਵੀ ਨਹੀਂ ਮਿਲਦੀ, ਕੁਛ ਨਹੀਂ ਮਿਲਦਾ ਤੇ ਬਹੁਤ ਮੰਦਾ ਹਾਲ ਆ ਤੇ ਘਰ ਦਾ ਮੇਰਾ ਪੂਰਾ ਹੋ ਗਿਆ।
ਅੱਛਾ ਜੀ। ਜੀ। ਅੱਛਾ ਜੀ।
ਹਾਂਜੀ।
ਮਾਤਾ ਜੀ, ਤੁਹਾਡਾ ਕੀ ਨਾਮ ਹੈ?
ਬਲੀਰ ਕੌਰ।
ਕੀ ਹਾਲਾਤ ਨੇ ਘਰਾਂ ਦੇ? ਇਹ ਜਿੰਨੇ ਵੀ ਲੋਕ ਇੱਥੇ ਮੌਜੂਦ ਨੇ, ਘਰਾਂ ਦੇ ਹਾਲਾਤ ਕੀ ਨੇ?
ਹਾਲਾਤ ਬਹੁਤ ਮਾੜੇ ਆ ਜੀ।
ਅੱਛਾ ਜੀ।
ਤੇ ਮੇਰਾ ਆਦਮੀ ਦਾ ਪਹਿਲਾਂ ਐਕਸੀਡੈਂਟ ਹੋ ਗਿਆ ਸੀ, ਉਹ ਵੀ ਨਹੀਂ ਹੈਗੇ, ਤੇ ਮੇਰਾ ਬੱਚਾ ਸੀ, ਉਹ ਵੀ ਨਹੀਂ ਹੈਗੇ।
ਜੀ। ਅੱਛਾ ਜੀ। ਜੀ ਜੀ।
ਤੇ ਮਤਲਬ ਮੈਂ ਬੜਾ ਔਖਾ ਕੰਮ ਚੱਲਣ ਡਿਆ ਮੇਰਾ ਇਕੱਲੀ ਦਾ, ਤੇ ਆਪਣਾ ਬਣਾਉਣੀ ਤੇ ਆਪਣੇ ਖਾਂਦੀ।
ਅੱਛਾ ਜੀ। ਅਜਿਹੇ ਹਾਲਾਤਾਂ 'ਚ ਮਾਤਾ ਜੀ ਕੋਈ ਰਿਸ਼ਤੇਦਾਰ ਵੀ ਨਹੀਂ ਬੋੜਿਆ?
ਰਿਸ਼ਤੇਦਾਰ ਤੁਹਾਨੂੰ ਪਤਾ ਅੱਜ ਕੱਲ੍ਹ ਹੁਣ ਕਿਹੜਾ ਬਹੁਤਾ, ਆਪਣੇ ਮਹਾਂ ਸਰਦਾ।
ਅੱਛਾ ਜੀ। ਜੀ।
ਤੇ ਬੜਾ ਔਖਾ ਕੰਮ, ਮੈਂ ਤਾਂ ਬਹੁਤ, ਮੇਰਾ ਬੱਚਾ ਨਿਕਲ ਗਿਆ, ਅਜੇ ਕੁਛ ਨਹੀਂ, ਮੇਰਾ ਬੱਚਾ ਪੂਰਾ ਹੋ ਗਿਆ।
ਅੱਛਾ ਜੀ। ਅੱਛਾ, ਮਹਿੰਗਾਈ ਦੇ ਇਸ ਯੁੱਗ ਦੇ ਵਿੱਚ ਘਰਾਂ ਦਾ ਗੁਜ਼ਾਰਾ ਫਿਰ ਕਿਸ ਤਰ੍ਹਾਂ ਹੁੰਦਾ ਮਾਤਾ ਜੀ?
ਘਰਾਂ ਦਾ ਗੁਜ਼ਾਰਾ ਤਾਂ 1500 ਨਾਲ ਕੀ ਬਣਦਾ, ਤੁਸੀਂ ਸਿਆਣੇ ਜੇ।
ਜੀ।
ਦਵਾਈ ਲਿਆਈਏ ਕਿ ਤਾਂ ਸੌਦਾ ਲਿਆਈਏ ਕਿ ਕੀ ਕਰੀਏ?
ਜੀ।
ਤੇ ਕੋਠਾ ਵੀ ਸਾਡਾ ਇੱਕ ਆ, ਤੇ ਉਹਦੇ ਵਿੱਚ ਅਸੀਂ ਨੌ ਸੱਸ ਦੋਵੇਂ ਰਹਿੰਦੇ ਹਾਂ, ਤੇ ਬੜਾ ਔਖਾ ਕੰਮ ਹੈ ਉਹ ਵੀ ਹੁੰਦਾ, ਬਹੁਤ ਮੁਸ਼ਕਲ ਹੈ।
ਅੱਛਾ ਜੀ। ਅੱਛਾ ਜੀ। ਅੱਛਾ ਜੀ। ਕੀ ਨਾਂ ਤੁਹਾਡਾ ਮਾਤਾ ਜੀ?
ਰਣਜੀਤ ਕੌਰ।
ਕੀ ਹਾਲਾਤ ਨੇ ਘਰਾਂ ਦੇ ਇੱਧਰ ਮਾਤਾ ਜੀ?
ਦੋ ਬੱਚੇ ਪਾਲਣ ਡਈ ਆ, ਨਿੱਕੇ ਨਿੱਕੇ ਪੋਤੀਆਂ ਪੋਤਰੇ,
ਅੱਛਾ ਜੀ।
ਛੱਤਾਂ ਚੋਂਦੀਆਂ। ਮੰਮੀ ਨੀ ਉਹਨਾਂ ਦੀ ਹੈਗੀ, ਨਾ ਡੈਡੀ ਇਹਨਾਂ ਦੇ।
ਤੋ ਅੱਜ ਇੱਥੇ ਸੇਵਾ ਸੁਸਾਇਟੀ ਵਾਲੇ ਪਹੁੰਚੇ ਆ, ਕੀ ਉਮੀਦ ਇਹਨਾਂ ਕੋ ਵੀ ਕੋਈ ਸਹਾਇਤਾ ਕਰਨਗੇ?
ਕਰਨਗੇ।
ਹਾਂਜੀ।
ਕਰਨਗੇ।
ਹੁਣ ਤੱਕ ਕੀਤੀ ਕੋਈ ਸਹਾਇਤਾ ਜੀ?
ਨਾ, ਕਿਸੇ ਨੇ ਨਹੀਂ ਕੀਤੀ।
ਅੱਛਾ ਜੀ। ਅੱਛਾ ਜੀ। ਹੋਰ ਵੀ ਸਾਡੇ ਨਾਲ ਮੌਜੂਦ ਨੇ, ਪਰ ਇਹ ਹਾਲਾਤ ਨੇ ਗਰਾਊਂਡ ਜ਼ੀਰੋ ਦੇ। ਸੋ ਮੈਂ ਇੱਥੇ ਜ਼ਰੂਰ ਦੱਸਣਾ ਚਾਹਾਂਗਾ, ਚਾਹੇ ਕੋਈ ਸਾਬਕਾ ਚਾਹੇ ਕੋਈ ਮੌਜੂਦਾ, ਇਹ ਰਿਜ਼ਰਵ ਇਲਾਕਾ ਹੈ ਜੰਡਿਆਲਾ ਗੁਰੂ ਦਾ, ਜਿੱਥੇ ਕਿ ਸਾਬਕਾ ਨਾ ਮੌਜੂਦਾ ਜਿਹੜੇ ਆ ਇੱਥੋਂ ਰਿਜ਼ਰਵ ਜਿਹੜੇ ਵੀ ਬਣਦੇ ਆਏ ਨੇ, ਉਹਨਾਂ ਦੇ ਏਰੀਏ ਦਾ ਆਹ ਹਾਲਾਤ ਨੇ, ਲੋਕ ਦੱਸ ਰਹੇ ਨੇ। ਮਾਤਾ ਜੀ, ਫਿਰ ਘਰਾਂ ਦੇ ਗੁਜ਼ਾਰੇ ਵੀ ਮੁਸ਼ਕਲ ਹੋਏ ਨੇ, ਤਾਂ ਇੱਥੇ ਸਰਕਾਰ ਨੂੰ ਵੀ ਕੀ ਬੇਨਤੀ ਕਰਨੀ ਚਾਹੋਗੇ ਕਿ ਤੁਹਾਡੇ ਕੋਲ ਸਮਾਂ ਹੈਗਾ, ਜੇ ਇਹਨਾਂ ਲੋਕਾਂ ਦੀ ਸਾਰ ਲੈ ਲੋਗੇ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਵੀ ਉਹਨਾਂ ਦਾ ਕੋਈ ਭਲਾ ਹੋਵੇਗਾ? ਕਿਵੇਂ ਵੇਖਦੇ ਜੀ, ਕੀ ਕਹਿਣਾ ਚਾਹੋਗੇ ਤੁਸੀਂ?
ਭਲਾ ਹੀ ਹੋਵੇ ਕੋਈ।
ਅੱਛਾ ਜੀ।
ਹਾਂ।
ਤੁਹਾਡਾ ਕੀ ਨਾਮ ਮਾਤਾ ਜੀ?
ਮਨਜੀਤ ਕੌਰ।
ਕੀ ਹਾਲਾਤ ਨੇ ਮਾਤਾ ਜੀ ਘਰਾਂ ਦੇ?
ਕਮਰੇ ਬਹੁਤ ਚੋਂਦੇ, ਮੰਦਾ ਹੀ ਹਾਲ ਆ। ਇੱਕੋ ਮੁੰਡਾ ਕਮਾਈ ਕਰਦਾ।
ਅੱਛਾ ਜੀ, ਇੱਕੋ ਮੁੰਡਾ।
ਉਹਦੇ ਸਿਰ ਤੇ 8-10 ਜੀ ਖਾਣ ਦੇ।
ਅੱਛਾ ਜੀ।
ਨਿੱਕੇ ਨਿੱਕੇ ਬੱਚੇ ਦੋਵਾਂ ਭਰਾਵਾਂ ਦੇ।
ਅੱਛਾ ਜੀ।
ਇੱਕ ਵਹੁਟੀ ਉਂਝ ਚਲ ਗਈ ਛੱਡ ਕੇ।
ਜੀ।
ਤੇ ਬਸ ਆਪ ਹੀ ਵਿਚਾਰਾ ਕਰਦਾ ਟਾਈਮ ਪਾਸ। ਤੇ ਕਮਰੇ ਆ ਬਹੁਤ, ਛੱਤਾਂ ਤੇ ਕਿਤੇ ਚੋਂਦੀਆਂ ਤ੍ਰਿਪ ਤ੍ਰਿਪ। ਜਿਹੜੀਆਂ ਵੀਰ ਜੀ ਤੁਸੀਂ ਤਰਪਾਲਾਂ ਦੇ ਕੇ ਗਏ, ਉਹ ਪਾਈਆਂ।
ਅੱਛਾ ਜੀ।
ਹਾਂਜੀ, ਫੇਰ ਵੀ ਨਹੀਂ ਹਟਦੇ।
ਅੱਛਾ ਜੀ। ਮਾਤਾ ਜੀ, ਤੁਸੀਂ ਕੁਝ ਕਹਿਣਾ ਚਾਹੋਗੇ ਇੱਥੇ?
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਹਾਂਜੀ।
ਮੈਂ ਤੇ ਇਹ ਕਹਿਣਾ ਚਾਹੁੰਦੀ ਆ ਵੀ ਜਦੋਂ ਵੋਟਾਂ ਆਉਂਦੀਆਂ, ਉਦੋਂ ਸਰਪੰਚ ਬੂਹੇ ਵੱਢ ਵੱਢ ਖਾਂਦੇ ਰਾਤ ਨੂੰ, ਮਰ ਨਿਮਕੇ ਤੇ ਕਈ ਕੋ ਸਾਨੂੰ ਪਿਆਲਦੇ ਪਿਆਲਦੇ ਆ ਨਾ, ਹੈ ਫੁੱਲਾਂ ਨੂੰ ਬਾਂਦਰਾਂ ਵਾਂਗੂ ਪਾ ਕੇ ਤੇ ਚੱਲ ਜਾਂਦੇ ਹੈ।
ਜੀ, ਜੀ।
ਤੇ ਹੁਣ ਇੰਨਾ ਮੀਂਹ ਪੈਂਦਾ, ਹੁਣ ਵੀ ਤੇ ਅਸੀਂ ਦੀਦੇ ਆ ਨਾ ਗਰੀਬ। ਹੁਣ ਸਾਡੀ ਕਿਸੇ ਨੇ ਬਾਤ ਨਹੀਂ ਪੁੱਛੀ ਹੈ। ਹੁਣ ਘਰ ਮੇਰੀ ਧੀ ਵਿਧਵਾ ਆਣ ਕੇ ਬੈਠੀ, ਉਹਦੇ ਨਿੱਕੇ ਨਿੱਕੇ ਬੱਚੇ, ਮੈਂ ਵਿਧਵਾ। ਸਾਨੂੰ ਮੇਰਾ ਪੁੱਤ ਜਵਾਨ ਮਰ ਗਿਆ, ਸਾਨੂੰ ਕੋਈ ਸਹਾਰਾ ਨਹੀਂ ਰੱਬ ਤੋਂ ਬਗੈਰ। ਰੱਬ ਤੋਂ ਬਗੈਰ ਸਾਨੂੰ ਕੋਈ ਸਹਾਰਾ ਨਹੀਂ। ਸਾਡੀ ਕਮਾਈ ਹੈ ਨਹੀਂ ਕੋਈ, ਕਮਾਈ ਵਾਲਾ ਕੋਈ ਵੀ ਨਹੀਂ। ਤੇ ਕੰਧਾਂ ਸਾਡੀਆਂ ਸਾਰੀਆਂ ਡਿੱਗੀਆਂ ਆਲਾ ਦੁਆਲਾ, ਸਾਨੂੰ ਬਾਥਰੂਮ ਕਰਨ ਦੀ ਵੀ ਇੰਨੀ ਤੰਗੀ, ਅਸੀਂ ਦੱਸ ਨਹੀਂ ਸਕਦੇ।
ਪਰਿਵਾਰ 'ਚ ਕਿੰਨੇ ਮੈਂਬਰ ਨੇ, ਕੋਈ ਕੰਮ ਤੇ ਕਰ?
ਨਾ, ਕੋਈ ਨਹੀਂ।
ਅੱਛਾ ਜੀ।
ਕੋਈ ਨਹੀਂ ਕਰਨ ਵਾਲਾ।
ਅੱਛਾ ਜੀ।
ਕੰਮ ਪੁੱਛ ਲਓ ਸੰਗਤ ਨੂੰ, ਆਪ ਹੀ ਘਰਾਂ ਦੇ।
ਘਰਾਂ ਦੇ ਕੰਮ ਕਰਕੇ।
ਮੇਰੇ ਕੋਲ ਤਾਂ ਹੁੰਦਾ ਕੁਛ ਨਹੀਂ ਪੁੱਤ।
ਅੱਛਾ ਜੀ।
ਜਿਉਂ ਮੇਰਾ ਪੁੱਤ ਮਰ ਗਿਆ, ਮੈਂ ਨਹੀਂ ਕੁਛ ਕਰ ਸਕਦੀ।
ਅੱਛਾ ਜੀ।
ਹਾਂ, ਇਸ ਤਰ੍ਹਾਂ ਅਟੈਕ ਹੋ ਗਿਆ ਸੀ।
ਕੀ ਗੱਲ ਹੋਈ ਸੀ ਮੁੰਡੇ ਨੂੰ, ਕੀ ਹੋਇਆ? ਅੱਛਾ ਜੀ।
ਹਾਂਜੀ, ਅਟੈਕ ਹੋ ਗਿਆ।
ਹੁਣ ਜਿਹੜੇ ਸੇਵਾ ਸੁਸਾਇਟੀ ਵਾਲੇ ਪਹੁੰਚੇ, ਕੀ ਆਸ ਤੇ ਉਮੀਦ ਹੈ ਇਹਨਾਂ ਕੋਲੋਂ, ਕੋਈ ਸਹਾਇਤਾ ਕਰਨਗੇ?
ਮਹਾਰਾਜ ਨੇ ਇਹਨਾਂ ਨੂੰ ਬੜਾ ਕੁਛ ਦੇਣਾ।
ਅੱਛਾ ਜੀ।
ਇਹ ਤੋਂ ਵੀ ਜ਼ਿਆਦਾ ਦੇਣਾ।
ਜੀ।
ਜੇ ਗਰੀਬਾਂ ਦਾ ਸੋਚਦੇ ਨਾ, ਇਹਨਾਂ ਨੂੰ ਖਨੀ ਰੱਬ ਨੇ ਕੀ ਰਾਜੇ ਬਣਾ ਦੇਣਾ।
ਜੀ।
ਹਾਂ, ਇਹਨਾਂ ਨੂੰ ਬਹੁਤ ਕੁਛ ਦੇਣਾ।
ਸੋ ਬਿਲਕੁਲ ਇੱਥੇ ਪਰਿਵਾਰਾਂ ਦਾ ਇਹੀ ਨਿਕਲ ਕੇ ਗੱਲ ਸਾਹਮਣੇ ਆਈ ਹੈ ਕਿ ਉਹਨਾਂ ਦੇ ਵੱਲੋਂ ਜਿਹੜਾ ਇੱਥੇ ਗੁਹਾਰ ਲਗਾਈ ਗਈ ਹੈ ਤੇ ਲਗਾਤਾਰ ਸੇਵਾ ਸੁਸਾਇਟੀਆਂ, ਸੰਪਰਦਾਵਾਂ ਜਿੱਥੇ ਗਰਾਊਂਡ ਤੇ ਬੰਨਾਂ ਤੇ ਸੇਵਾ ਕਰਦੀਆਂ ਨਜ਼ਰ ਆਈਆਂ, ਉੱਥੇ ਹੀ ਜੰਡਿਆਲਾ ਗੁਰੂ ਹਲਕੇ ਦੇ ਵਿੱਚ ਇਹ ਸੇਵਾ ਸੁਸਾਇਟੀ ਜਿਸ ਦਾ ਨਾਮ ਹੈ ਧੰਨ ਬਾਬਾ ਜੀਵਨ ਸਿੰਘ ਸਰਬ ਸਾਂਝੀ ਸੇਵਾ ਸੁਸਾਇਟੀ। ਹੋਰ ਵੀ ਮੈਂਬਰ ਸਾਡੇ ਨਾਲ ਮੌਜੂਦ ਨੇ। ਹਾਂਜੀ ਭਾਈ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਜਿਹੜੇ ਪਿੰਡ ਦੇ ਵਿੱਚ ਹੁਣ ਪਹੁੰਚੇ, ਇਹਨਾਂ ਲੋਕਾਂ ਨੇ ਬੜੀਆਂ ਮੁਸ਼ਕਲਾਂ ਤੁਹਾਨੂੰ ਦੱਸੀਆਂ ਨੇ, ਕਿਵੇਂ ਜਿਹੜਾ ਹੱਲ ਕਰਦੇ ਆ ਰਹੇ ਜੇ, ਕੀ ਕਹਿਣਾ ਚਾਹੋਗੇ?
ਦਾਸ ਹਰਵਿੰਦਰ ਸਿੰਘ ਫੌਜੀ, ਧੰਨ ਬਾਬਾ ਜੀਵਨ ਸਿੰਘ ਸਰਬ ਸਾਂਝੀ ਸੇਵਾ ਸੁਸਾਇਟੀ Punjab, ਜਿਸ ਦੇ ਮੁੱਖ ਸੇਵਾਦਾਰ ਭਾਈ ਮਨਜੀਤ ਸਿੰਘ ਜੀ।
ਜੀ।
ਇਹ ਸੰਸਥਾ ਦਸ਼ਮੇਸ਼ ਤਰਨਾ ਦਲ ਸਿੰਘ ਸਾਹਿਬ ਬਾਬਾ ਜੀ ਬਾਬਾ ਮੇਜਰ ਸਿੰਘ ਸੋਢੀ ਜੀ ਦੀ ਰਹਿਨੁਮਾਈ ਹੇਠ ਚੱਲ ਰਹੀ ਹੈ, ਜੋ ਜੰਡਿਆਲਾ ਗੁਰੂ ਹਲਕੇ ਦੇ 107 ਪਿੰਡਾਂ ਦੇ ਕਰੀਬ ਲੋੜਵੰਦ ਪਰਿਵਾਰਾਂ ਦੀ 1.5 ਸਾਲ ਤੋਂ ਸਾਰ ਲੈ ਰਹੀ ਹੈ। ਸੋ ਇੱਥੇ ਤਰਸਿੱਕੇ ਪਹੁੰਚੇ ਹਾਂ। ਤਰਸਿੱਕੇ ਇਹਨਾਂ ਭੈਣਾਂ ਨੇ ਦੱਸਿਆ ਜਿਵੇਂ ਕਿ ਆਪ ਜੀ ਨੂੰ ਪਤਾ ਹੈਗਾ, ਆਪ ਮੀਡੀਆ ਰਾਹੀਂ ਜਾਂ ਨਿਊਜ਼ ਰਾਹੀਂ ਦੇਖਦੇ ਰਹਿੰਦੇ ਹੋ ਕਿ ਜੋ ਹੜ੍ਹਾਂ ਦੇ ਕਾਰਨ ਕਿਤੇ ਨਾ ਕਿਤੇ ਦਰਿਆ ਬਹੁਤ ਜ਼ਿਆਦਾ ਜੋ ਉਹਨਾਂ ਦਾ ਭਾਵ ਹੈ ਉੱਪਰ ਵੱਧ ਗਿਆ ਹੈ। ਸੋ ਕਿਸਾਨ ਭਾਈਚਾਰਾ, ਜਾਨਵਰ, ਪਸ਼ੂ ਵੀ ਬਹੁਤ ਸਾਰੇ ਰੁੜ ਗਏ ਹਨ ਕਿਸਾਨਾਂ ਦੇ। ਉੱਥੇ ਹੀ ਇੱਕ ਗਰੀਬ ਵਰਗ ਐਸੀ ਭਾਈਚਾਰਾ ਜਿਨ੍ਹਾਂ ਦਾ 2 ਮਹੀਨਿਆਂ ਤੋਂ ਕੋਈ ਕਾਰੋਬਾਰ ਨਹੀਂ ਚੱਲ ਰਿਹਾ, ਸੋ ਉਹਨਾਂ ਨੂੰ ਵੀ ਲੋੜ ਆ ਕਿ ਸਰਕਾਰਾਂ ਆ ਕੇ ਸਾਰ ਲੈਣ। ਇਹਨਾਂ ਭੈਣਾਂ ਦਾ ਇੱਥੇ ਕਹਿਣਾ ਵਾ ਕਿ ਸਾਨੂੰ ਸਰਕਾਰਾਂ ਵੱਲੋਂ ਕਣਕ ਦੀ ਲੋੜ ਨਹੀਂ ਆ, ਸਾਨੂੰ 1000 ਰੁਪਏ ਦੇ ਲਾਰਿਆਂ ਦੀ ਲੋੜ ਨਹੀਂ ਆ, ਸਾਨੂੰ ਲੋੜ ਆ ਰੋਜ਼ਗਾਰ ਦੀ। ਜੇ ਸਾਡੇ ਕੋਲ ਰੋਜ਼ਗਾਰ ਹੋਏਗਾ ਤੇ ਸਾਡੇ ਕਰਮਾਂ 'ਚ ਨਹੀਂ ਲਿਖਿਆ ਕਿ ਅਸੀਂ ਕਣਕ ਵਾਲੀ ਲਾਈਨ 'ਚ ਲੱਗਣਾ ਵਾ, ਅਸੀਂ 1000 ਰੁਪਏ ਦੀ ਮੰਗ ਕਰਨੀ ਆ। ਇਹ ਚਾਹੁੰਦੇ ਆ ਕਿ ਇੱਥੇ ਕੋਈ ਰੋਜ਼ਗਾਰ ਹੋਵੇ। ਜੋ ਰੋਜ਼ਗਾਰ ਆ, ਜੇ ਸਾਰਿਆਂ ਕੋਲ ਰੋਜ਼ਗਾਰ ਹੋਏਗਾ ਤੇ ਸਾਰੀਆਂ ਬਿਮਾਰੀਆਂ ਦੀ ਜੜ੍ਹ ਆ ਜਿਹੜੀ ਉਹ ਆਪਣੇ ਆਪ ਖਤਮ ਹੋ ਜਾਏਗੀ ਜਦੋਂ ਇਹਨਾਂ ਕੋਲ ਕੋਈ ਕਾਰੋਬਾਰ ਹੋਏਗਾ। ਹਾਂਜੀ, ਦਾਸ ਹਰਵਿੰਦਰ ਸਿੰਘ, ਧੰਨ ਬਾਬਾ ਜੀਵਨ ਸਿੰਘ ਸਰਬ ਸਾਂਝੀ ਸੇਵਾ ਸੁਸਾਇਟੀ Punjab, ਜਿਸ ਦੇ ਮੁੱਖ ਸੇਵਾਦਾਰ ਭਾਈ ਮਨਜੀਤ ਸਿੰਘ ਜੀ। ਅਸੀਂ ਆਪ ਜੀ ਤੱਕ ਆਪਣਾ ਨੰਬਰ ਸ਼ੇਅਰ ਕਰਦੇ ਹਾਂ, 7986527709। ਇਸ ਨੰਬਰ ਤੇ ਤੁਸੀਂ ਕਿਸੇ ਵੀ ਵੇਲੇ ਕੰਟੈਕਟ ਕਰੋ। ਜੰਡਿਆਲਾ ਗੁਰੂ ਹਲਕੇ ਦਾ ਨਿਵਾਸੀ ਹੋਵੇ, ਅਸੀਂ 24 ਘੰਟੇ ਉਸ ਦੇ ਨਾਲ ਖੜ ਜਾਂਗੇ, ਕੋਈ ਵੀ ਪ੍ਰੋਬਲਮ ਹੋਏਗੀ।
ਜੀ, ਇਹ ਸੇਵਾ ਸੁਸਾਇਟੀ ਸਿਰਫ ਜੰਡਿਆਲਾ ਗੁਰੂ ਹਲਕੇ 'ਚ ਹੀ ਸੇਵਾਵਾਂ ਨਿਭਾਉਂਦੀ?
ਅਜੇ ਇਹ ਜੋ ਸੇਵਾ ਸੁਸਾਇਟੀ ਹੈ ਜੰਡਿਆਲਾ ਗੁਰੂ ਹਲਕਾ ਹੀ ਕਵਰ ਕਰ ਰਹੀ ਹੈ। ਆਉਣ ਵਾਲੇ ਸਮੇਂ ਵਿੱਚ ਜਿਵੇਂ ਜਿਵੇਂ ਸਾਨੂੰ ਸੰਗਤ ਦਾ ਸੰਯੋਗ ਰਹੇਗਾ, ਅਸੀਂ ਪੂਰਾ Punjab ਵਿੱਚ ਇਹ ਸੇਵਾ ਸਟਾਰਟ ਕਰਾਂਗੇ।
ਜੀ ਬਿਲਕੁਲ। ਸੋ ਜਿੰਨੇ ਵੀ ਦਰਸ਼ਕ ਦੇਖ ਰਹੇ ਨੇ, ਮੈਂ ਦੱਸ ਦੇਣਾ ਚਾਹਾਂਗਾ ਕਿ ਤੁਸੀਂ Punjab ਦੇ ਵਿੱਚੋਂ ਜਿਹੜੀਆਂ ਵੀਡੀਓ ਨਿਕਲ ਕੇ ਸਾਹਮਣੇ ਆਈਆਂ, ਤੁਸੀਂ ਉਹ ਵੀ ਦੇਖਿਆ ਕਿ ਕਿਵੇਂ ਜਿਹੜਾ ਰਾਸ਼ਨ ਦੀ ਵੀ ਬੇਕਦਰੀ ਹੋਈ, ਤੇ ਆਪਾਂ ਹੁਣ ਅਸਲ ਲੋੜਵੰਦਾਂ ਤੱਕ ਵੀ ਪਹੁੰਚੀਏ ਜਿਨ੍ਹਾਂ ਦੇ ਘਰ ਜਿਹੜੇ ਨੇ ਉਹ ਡਿੱਗਣ ਕਿਨਾਰੇ ਪਏ ਨੇ ਇਸ ਹੜ੍ਹਾਂ ਦੇ ਕਾਰਨ, ਬਰਸਾਤ ਦੇ ਕਾਰਨ, ਲਗਾਤਾਰ ਹੋ ਰਹੀ ਬਾਰਿਸ਼ ਦੇ ਕਾਰਨ। ਆਪਾਂ ਹੁਣ ਉਹਨਾਂ ਵੱਲ ਵੀ ਹੋਈਏ ਅਤੇ ਉਹਨਾਂ ਗਰੀਬਾਂ ਦੀ ਵੀ ਸਾਰ ਲੈਣ ਵਾਲੇ ਬਣੀਏ। ਤੁਸੀਂ ਬਣੇ ਰਹੋ ਸਾਡੇ ਨਾਲ, ਹਰ ਕਵਰੇਜ ਅਸੀਂ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ। ਇੱਕ ਕੋਈ ਹੋਰ, ਹਾਂਜੀ ਭੈਣਾ, ਕੀ ਨਾਮ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ
ਧੰਨ ਧੰਨ ਬਾਬਾ ਜੀਵਨ ਸਿੰਘ ਸਰਬ ਸਾਂਝੀ ਸੇਵਾ ਸੁਸਾਇਟੀ ਵੱਲੋਂ ਆਪਾਂ ਸਰਦਾਰ ਮਨਜੀਤ ਸਿੰਘ ਹੋਣਾ ਵੱਲੋਂ, ਜੋ ਕਿ ਪਿੰਡ ਤਰਸਿੱਕਾ ਵਿਖੇ ਤਰਪਾਲਾਂ ਦੀ ਸੇਵਾ ਕਰਵਾਈ ਗਈ। ਜਦ ਵੀ ਇਹਨਾਂ ਨੂੰ ਫੋਨ ਲਾਇਆ, ਜਿਸ ਵੀ ਚੀਜ਼ ਦੀ ਜ਼ਰੂਰਤ ਆ, ਇਹ ਉਸੇ ਟਾਈਮ ਹੀ ਸਾਡਾ ਹੱਲ ਕਰਦੇ ਆ। ਬਾਕੀ ਇਹ ਕਿ ਚਲੋ ਅਸੀਂ ਤੇ ਵਾਹਿਗੁਰੂ ਜੀ ਅੱਗੇ ਇਹੀ ਹੱਥ ਜੋੜਦੇ ਆ ਕਿ ਆਉਣ ਵਾਲੀਆਂ ਸਰਕਾਰਾਂ ਨਾਲੋਂ ਇਹ ਸਰਕਾਰ ਆਵੇ, ਸਭ ਤੋਂ ਵਧੀਆ ਰਹੂਗੀ, ਕਿਉਂਕਿ ਪਹਿਲੀਆਂ ਸਰਕਾਰਾਂ ਬਾਰੇ ਆਪਾਂ ਬੜਾ ਵੇਖ ਚੁੱਕੇ ਆ, ਕਿਸੇ ਨੇ ਕਿਸੇ ਦੀ ਕੋਈ ਬਾਂਹ ਨਹੀਂ ਫੜੀ ਹੈਗੀ। ਸਾਡੇ ਗਰੀਬ ਪਰਿਵਾਰ ਜਿਹੜੇ ਯਾਨੀ ਕਿ ਬੇਰੁਜ਼ਗਾਰ ਹੋਏ ਪਏ ਪੂਰੇ, ਇਹਨਾਂ ਵਾਸਤੇ ਕੋਈ ਨਾ ਕੋਈ ਹੱਲ ਕਰਨਾ ਚਾਹੀਦਾ ਵਾ। ਬਾਕੀ ਲਾਰਾ ਲਾ ਦਿੰਦੇ ਆ ਜੀ, ਵਿਧਵਾ ਜਨਾਨੀਆਂ ਨੂੰ ਵੀ ਕੋਈ ਹੱਲ ਕਰਾਂਗੇ, ਹਜ਼ਾਰ ਹਜ਼ਾਰ ਰੁਪਏ ਦੀ ਕੋਈ ਮਤਲਬ ਸਕੀਮ ਲਾਵਾਂਗੇ, ਕੋਈ ਕਿਸੇ ਨੇ ਕੋਈ ਹੱਲ ਨਹੀਂ ਕੀਤਾ ਹਲੇ ਤੱਕ ਕਿਸੇ ਦਾ ਵੀ। ਬਾਕੀ ਚਲੋ ਇਹ ਆ ਕਿ ਪਰਮਾਤਮਾ ਕਰੇ ਕਿ ਆਉਣ ਵਾਲੀ ਜਿਹੜੀ ਸਰਕਾਰ ਆ ਇਹ ਵਧੀਆ ਇਸੇ ਤਰ੍ਹਾਂ ਹੀ, ਜਿਸ ਤਰ੍ਹਾਂ ਹੁਣ ਭਾਜੀ ਸੇਵਾ ਕਰ ਰਹੇ, ਅੱਗੇ ਵੀ ਇਸੇ ਤਰ੍ਹਾਂ ਸੇਵਾ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਬਣੇ ਰਹੋ ਸਾਡੇ ਨਾਲ, ਹਰ ਕਵਰੇਜ ਅਸੀਂ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ। ਕੈਮਰਾ ਪਰਸਨ ਜਸਬੀਰ ਸਿੰਘ ਦੇ ਨਾਲ ਮੈਂ ਦਲਜੀਤ ਸਿੰਘ, Punjab NOW TV USA।